ਚੋਣਾਂ ਦੇ ਮਾਮਲੇ ਵਿੱਚ ਪੰਜਾਬ ਬਿਹਾਰ ਬਣਦਾ ਜਾ ਰਿਹਾ ਹੈ, ਇਹ ਸਤਰ ਪੁਰਾਣੀ ਹੋ ਗਈ ਹੈ। ਹੁਣ ਕਿਹਾ ਜਾਣਾ ਚਾਹੀਦਾ ਕਿ ਚੋਣਾਂ ਦੇ ਮਾਮਲੇ ਵਿੱਚ ਪੰਜਾਬ ਬਿਹਾਰ ਬਣ ਗਿਆ ਹੈ। ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੀਆਂ ਨਾਮਜ਼ਦਗੀਆਂ ਮੌਕੇ ਜਿਹੜੇ ਨਜ਼ਾਰੇ ਤੁਸੀਂ ਦੇਖੇ ਨੇ, ਉਹ ਤਾਂ ਇਹੋ ਦਰਸਾਉਂਦੇ ਨੇ ਕਿ ਚੋਣਾਂ ਲੁੱਟਣ ਵਿੱਚ ਪੰਜਾਬ ਨੇ ਬਿਹਾਰ ਨੂੰ ਵੀ ਪਛਾੜ ਦਿੱਤਾ ਹੈ। aam aadmi party ਦੀ bhagwant mann ਸਰਕਾਰ ਦੀ ਇਸ ਗੱਲੋਂ ਖਾਸੀ ਬਦਨਾਮੀ ਹੋ ਰਹੀ ਹੈ, ਪਰ ਇਹ ਨਜ਼ਾਰੇ ਨਵੇਂ ਨਹੀਂ ਸਗੋਂ ਪੁਰਾਣੇ ਨੇ, ਕਿਉਂਕਿ ਪਹਿਲੀਆਂ ਅਕਾਲੀ ਅਤੇ ਕਾਂਗਰਸ ਸਰਕਾਰਾਂ ਮੌਕੇ ਵੀ ਅਜਿਹਾ ਹੁੰਦਾ ਰਿਹਾ ਹੈ। ਸਾਡੀ ਯਾਦਾਸ਼ਤ ਕਮਜ਼ੋਰ ਹੈ ਅਤੇ ਅਸੀਂ ਜਲਦੀ ਭੁੱਲ ਜਾਂਦੇ ਹਾਂ। ਇਹਨਾਂ ਪੰਚਾਇਤੀ ਅਤੇ ਮਿਊਂਸਪਲ ਕਮੇਟੀ ਸਮੇਤ ਅਜਿਹੀਆਂ ਹੋਰ ਚੋਣਾਂ ਸਮੇਂ ਅਕਾਲੀਆਂ ਨੇ ਵੀ ਮਨਮਰਜ਼ੀ ਕੀਤੀ ਹੈ ਅਤੇ ਫਿਰ ਜਦੋਂ ਕਾਂਗਰਸ ਸਰਕਾਰਾਂ ਆਈਆਂ, ਉਹਨਾਂ ਵੀ ਧੱਕੇਸ਼ਾਹੀ ਵਿੱਚ ਘੱਟ ਨਹੀਂ ਗੁਜ਼ਾਰੀ। ਫਿਰ ਐਤਕੀ ਇੰਨਾ ਰੌਲਾ ਕਿਉਂ ਪੈ ਰਿਹਾ ਹੈ? ਅਸਲ ਵਿੱਚ ਇੱਕ ਤਾਂ ਉਦੋਂ ਸੋਸ਼ਲ ਮੀਡੀਆ ਦਾ ਇੰਨਾ ਜ਼ੋਰ ਨਹੀਂ ਸੀ ਅਤੇ ਅਜਿਹੀਆਂ ਸੂਚਨਾਵਾਂ ਤੇਜ਼ੀ ਨਾਲ ਤਾਂ ਛੱਡੋ, ਹੌਲੀ-ਹੌਲੀ ਵੀ ਲੋਕਾਂ ਤੱਕ ਨਹੀਂ ਸੀ ਪਹੁੰਚਦੀਆਂ। ਹੁਣ ਤਕਨੀਕੀ ਯੁੱਗ ਵਿੱਚ ਇਹ ਚੀਜ਼ਾਂ ਜੰਗਲ ਦੀ ਅੱਗ ਵਾਂਗ ਫੈਲਦੀਆਂ ਨੇ। ਦੂਜੀ ਅਤੇ ਇਸ ਤੋਂ ਵੀ ਅਹਿਮ ਗੱਲ, ਹੁਣ ਰੌਲਾ ਇਸ ਲਈ ਵੀ ਪਿਆ ਕਿਉਂਕਿ ਪੰਜਾਬੀਆਂ ਨੇ ਬਦਲਾਅ ਦੀ ਤਵੱਕੋ ਕੀਤੀ ਸੀ। ਅਕਾਲੀਆਂ ਅਤੇ ਕਾਂਗਰਸੀਆਂ ਦੀਆਂ ਇਹਨਾਂ ਹੀ ਗੱਲਾਂ ਕਰਕੇ ਤਾਂ ਲੋਕਾਂ ਨੇ ਇਹ ਪਾਰਟੀਆਂ ਤੇ ਇਹਨਾਂ ਦੇ ਆਗੂ ਨਕਾਰੇ ਨੇ। ਤਾਈਓ ਤਾਂ aam aadmi party ਨੂੰ ਇੱਕ ਪਾਸੜ ਬਹੁਮਤ ਦੇ ਕੇ ਸੱਤਾ ਵਿੱਚ ਲਿਆਂਦਾ, ਪਰ ਇਹ ਤਾਂ ਉਹਨਾਂ ਰਵਾਇਤੀ ਪਾਰਟੀਆਂ ਦੇ ਰਾਹ ਹੀ ਤੁਰ ਪਏ। ਰਾਹ ਕੀ ਤੁਰੇ, ਇਹ ਤਾਂ ਉਸ ਤੋਂ ਵੀ ਚਾਰ ਕਦਮ ਅੱਗੇ ਟੱਪ ਗਏ। ਸੱਤਾਧਾਰੀ aam aadmi party ਲਈ ਇਹ ਵੀ ਨਮੋਸ਼ੀ ਵਾਲੀ ਗੱਲ ਰਹੀ ਕਿ ਕਈ ਹਲਕਿਆਂ ਅੰਦਰ ਇਹਨਾਂ ਨੂੰ ਸੌਖਿਆਂ ਉਮੀਦਵਾਰ ਵੀ ਨਹੀਂ ਮਿਲੇ। ਮਿੰਨਤਾਂ ਤੇ ਤਰਲੇ ਕਰਕੇ ਅਤੇ ਜੁਗਾੜ ਲਾ ਕੇ ਪੂਰੇ ਉਮੀਦਵਾਰ ਖੜ੍ਹੇ ਕੀਤੇ ਗਏ ਨੇ। ਸ਼ਾਇਦ ਇਹੋ ਗੱਲ ਹੋਵੇ ਜੋ bhagwant mann ਸਰਕਾਰ ਧੱਕੇ ਉੱਤੇ ਉਤਰ ਆਈ। shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇੱਕ ਐਸਐਸਪੀ varun sharma ਦੀ ਡੀਐਸਪੀ ਨਾਲ ਮੀਟਿੰਗ ਦੀ ਆਡੀਓ ਰਿਕਾਰਡਿੰਗ ਲੀਕ ਕਰ ਦਿੱਤੀ। ਹੰਗਾਮਾ ਤਾਂ ਫਿਰ ਮਚਣਾ ਹੀ ਸੀ, ਕਿਉਂਕਿ ਇਸ ਨੇ ਅੰਦਰਲਾ ਸੱਚ ਬਾਹਰ ਕੱਢ ਦਿੱਤਾ। police ਵਿਭਾਗ ਕਹਿ ਰਿਹਾ ਕਿ ਇਹ ਤਾਂ AI ਨਾਲ ਤਿਆਰ ਕੀਤੀ ਹੋਈ ਹੈ। police ਨੇ ਇਸ ਆਡੀਓ ਨੂੰ ਝੁਠਲਾਉਣ ਦਾ ਯਤਨ ਕੀਤਾ, ਪਰ ਦੂਜੇ ਪਾਸੇ sukhbir badal ਹੁਣ ਅੜ ਗਏ ਨੇ। ਉਹਨਾਂ ਤਾਂ punjab police ਦੇ ਇੱਕ ਐਸਐਸਪੀ ਦੇ ਆਧਾਰ ਉੱਤੇ ਪੂਰੀ police ਫੋਰਸ ਨਾਲ ਹੀ ਪੰਗਾ ਲੈ ਲਿਆ। ਕਿਹਾ ਤਾਂ ਇਹ ਵੀ ਜਾਣ ਲੱਗਿਆ ਕਿ ਇਸ ਸੰਬੰਧੀ ਸੁਖਬੀਰ ਸਿੰਘ ਬਾਦਲ ਖਿਲਾਫ FIR ਦਰਜ ਕਰਨ ਦੇ ਰਾਹ ਤਲਾਸ਼ੇ ਜਾ ਰਹੇ ਨੇ ਅਤੇ ਮਸ਼ਵਰੇ ਹੋ ਰਹੇ ਨੇ। ਇਸ ਦੇ ਉਲਟ ਸੁਖਬੀਰ ਸਿੰਘ ਬਾਦਲ ਨੇ ਉਲਟਾ punjab police ਦੇ ਮੁਖੀ ਗੌਰਵ ਯਾਦਵ ਤੋਂ ਐਸਐਸਪੀ varun sharma ਖਿਲਾਫ FIR ਦਰਜ ਕਰਨ ਦੀ ਮੰਗ ਕਰ ਦਿੱਤੀ ਹੈ। ਉਧਰ sukhbir badal ਦੀ ਸੰਸਦ ਪਤਨੀ harsimrat kaur badal ਨੇ ਇਸ ਮੁੱਦੇ ਨੂੰ ਲੈ ਕੇ ਦੇਸ਼ ਦੇ ਚੋਣ ਕਮਿਸ਼ਨ ਤੱਕ ਪਹੁੰਚ ਕੀਤੀ ਹੈ। ਕਹਿੰਦੇ ਹੁੰਦੇ ਨੇ ਕਿ ਬੇਸ਼ਰਮਾਂ ਦੀ ਡੁੱਲ ਗਈ ਦਾਲ, ਤੇ ਅੱਗੋਂ ਕਹਿੰਦੇ ਅਸੀਂ ਤਾਂ ਐਵੇਂ ਹੀ ਡੋਲ ਕੇ ਖਾਂਦੇ ਹੁੰਨੇ ਆ। ਆਹ ਵੀਡੀਓਜ਼ ਨਾਮਜ਼ਦਗੀਆਂ ਮੌਕੇ ਕਾਗਜ਼ ਖੋਹਣ, ਲੁੱਟਣ, ਵਿਰੋਧੀਆਂ ਨਾਲ ਧੱਕਾ ਕਰਨ ਦੀਆਂ ਨੇ, ਜੋ ਬਹੁਤ ਕੁਝ ਆਪੇ ਬਿਆਨ ਕਰਦੀਆਂ ਨੇ। ਇਹ ਖਿੱਚ ਧੂਹ ਵਿੱਚ dera baba nanak ਸਣੇ ਕੁਝ ਹੋਰ ਥਾਵਾਂ ਉੱਤੇ ਦਸਤਾਰਾਂ ਲਹਿ ਗਈਆਂ। ਇਸ ਉੱਤੇ ਸੱਤਾਧਾਰੀ ਧਿਰ ਦਾ dera baba nanak ਵਾਲਾ ਵਿਧਾਇਕ gurdeep ਸਿੰਘ randhawa ਬੋਲਿਆ। ਉਹ ਬੋਲਿਆ ਕਾਹਦਾ, ਇਸ ਪਾਰਟੀ ਦੇ ਹੋਰਨਾਂ ਆਗੂਆਂ ਵਾਂਗ ਉਸਨੇ ਵੀ ਬੋਲ ਕੇ ਜੱਬ ਹੀ ਪਾਇਆ।
ਕਹਿੰਦਾ ਪੱਗਾਂ ਵਿੱਚ ਕਿਹੜਾ ਕਿੱਲ ਹੁੰਦੇ ਨੇ, ਇਹ ਤਾਂ ਲਹਿ ਜਾਂਦੀਆਂ ਨੇ ਅਤੇ ਬੰਨ੍ਹ ਹੋ ਜਾਂਦੀਆਂ ਨੇ। ਹੁਣ ਲੋਕ ਕਹਿਣ ਲੱਗੇ ਨੇ ਕਿ ਫੇਰ ਕੁਰਸੀਆਂ ਵਿੱਚ ਕਿਹੜਾ ਕਿੱਲ ਹੁੰਦੇ ਨੇ, ਇਹ ਵੀ ਲਹਿ ਜਾਂਦੀਆਂ ਨੇ ਅਤੇ ਜਦੋਂ ਕੁਰਸੀਆਂ ਲਹਿੰਦੀਆਂ ਨੇ ਤਾਂ ਇਹਨਾਂ ਦੇ ਕਿੱਲ ਚਿੱਟ ਕੱਪੜੀਏ ਲੀਡਰਾਂ ਦੀਆਂ ਝੱਗੀਆਂ ਅਤੇ ਕੁੜਤੇ ਪਜਾਮੇ ਪਾੜ ਕੇ ਹੀ ਹਟਦੇ ਨੇ। ਇਸ video ਵਿੱਚ ਗੱਲ ਕਰਾਂਗੇ ਤੇ ਦਿਖਾਵਾਂਗੇ ਕਿ ਕਿਵੇਂ ਸੁਖਬੀਰ ਸਿੰਘ ਬਾਦਲ ਨੇ police ਉੱਤੇ ਅੱਜ ਵੱਡਾ ਹਮਲਾ ਬੋਲਿਆ ਅਤੇ ਆਡੀਓ ਰਿਕਾਰਡਿੰਗ ਨੂੰ AI ਦੱਸਣ ਦੇ ਕੀਤੇ ਦਾਅਵੇ ਨੂੰ ਕਿਵੇਂ ਚੈਲੰਜ ਕੀਤਾ। ਉਧਰ ਸਾਬਕਾ ਕੇਂਦਰੀ ਮੰਤਰੀ harsimrat kaur badal ਨੇ ਦੇਸ਼ ਦੇ ਚੋਣ ਕਮਿਸ਼ਨ ਨੂੰ ਇਸ ਬਾਰੇ ਸ਼ਿਕਾਇਤ ਕੀਤੀ ਅਤੇ ਉਸ ਵਿੱਚ ਕੀ ਆਖਿਆ ਉਹ ਵੀ ਦੱਸਾਂਗੇ। ਇਸ ਮੁੱਦੇ ਉੱਤੇ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਬੋਲੇ ਨੇ, ਪਰ ਹੈਰਾਨੀ ਹੈ ਕਿ ਮੁੱਖ ਵਿਰੋਧੀ ਧਿਰ ਹੋਣ ਦੇ ਬਾਵਜੂਦ ਕਾਂਗਰਸ ਦੀ ਲੀਡਰਸ਼ਿਪ ਇਹਨਾਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਵਿੱਚ ਕਿੱਥੇ ਗਾਇਬ ਹੈ। ਜ਼ਮੀਨ ਉੱਤੇ ਕਾਂਗਰਸੀ ਵਰਕਰ ਅਤੇ ਹੇਠਲੇ ਪੱਧਰ ਦੇ ਆਗੂ ਤਾਂ ਲੜਾਈ ਲੜ ਰਹੇ ਨੇ, ਪਰ ਸੂਬਾ ਪੱਧਰੀ ਲੀਡਰਸ਼ਿਪ ਟਵੀਟ ਕਰਕੇ ਜਾਂ ਬਿਆਨ ਦੇ ਕੇ ਹੀ ਆਪਣਾ ਬੁੱਤਾ ਸਾਰ ਰਹੀ ਹੈ। aam aadmi party ਦੇ ਵਿਧਾਇਕ gurdeep ਸਿੰਘ randhawa ਦੇ ਪੱਗ ਵਿੱਚ ਕਿੱਲ ਵਾਲੀ ਗੱਲ ਮਗਰੋਂ ਅੱਜ shiromani gurdwara ਪ੍ਰਬੰਧਕ ਕਮੇਟੀ ਦੀ ਵੀ ਤਿੱਖੀ ਪ੍ਰਤੀਕਿਰਿਆ ਸਾਹਮਣੇ ਆਈ। shiromani ਕਮੇਟੀ ਨੇ ਧਾਰਮਿਕ ਪੱਖ ਤੋਂ ਕੀ ਆਖਿਆ ਉਹ ਵੀ ਦਿਖਾਵਾਂਗੇ। ਉਸ ਤੋਂ ਪਹਿਲਾਂ ਹਾਂ ਚੋਣਾਂ ਵਿੱਚ ਧੱਕੇਸ਼ਾਹੀ ਅਤੇ ਕਾਗਜ਼ ਖੋਹਣ ਦੀ ਇੱਕ ਛੋਟੀ ਜਿਹੀ ਝਲਕ ਦੇਖ ਲਵੋ।
ਉਹ ਪਹਿਲਾਂ ਪੱਗਾਂ ਲੈ ਜਾਓ ਆਪਣੀਆਂ ਆ ਕੇ, ਪਛਾਣ ਕੇ ਲੈ ਜਾਓ ਪੱਗਾਂ, ਫੇਰ ਗੱਲ ਕਰਿਓ। ਉਹ ਪਹਿਲਾਂ ਪੱਗਾਂ ਨੂੰ ਪੁੱਛੋ ਜੀ, ਫੇਰ ਆ ਜਾਓ।
ਜਾਣ ਦੋ, ਉਹ ਬੰਦਿਆਂ ਨੂੰ ਜਾਣ ਦੋ, ਜਾਣ ਦੋ ਬੰਦਿਆਂ ਨੂੰ।
ਹੁਣ ਸਿੱਧਾ ਚੱਲਦੇ ਹਾਂ ਲੁਧਿਆਣਾ ਪੁੱਜੇ ਸੁਖਬੀਰ ਸਿੰਘ ਬਾਦਲ ਕੋਲ, ਜਿਨ੍ਹਾਂ ਨੇ ਅੱਜ ਆਪਣੇ ਪੇਜ ਉੱਤੇ ਜਾਰੀ ਕੀਤੀ ਆਡੀਓ ਰਿਕਾਰਡਿੰਗ ਸਹੀ ਹੋਣ ਦਾ ਦਾਅਵਾ ਕਰਦਿਆਂ police ਵਿਭਾਗ ਦੀ AI ਵਾਲੀ ਥਿਊਰੀ ਨੂੰ ਨਾ ਸਿਰਫ ਝੁਠਲਾਇਆ, ਉਲਟਾ ਚੈਲੰਜ ਕਰ ਦਿੱਤਾ।
ਪੰਜਾਬ ਸਰਕਾਰ ਨੇ ਆਪਣੇ police ਰਾਹੀਂ ਪੂਰਾ ਜ਼ੋਰ ਲਾਇਆ ਹੈ ਕਿ ਆਪੋਜੀਸ਼ਨ ਦੇ ਕਾਗਜ਼ ਨਾ ਭਰੇ ਜਾਣ। ਤੁਸੀਂ ਇੱਕ video ਸੁਣੀ ਹੋਣੀ ਹੈ ਜਿੱਥੇ ਐਸਐਸਪੀ ਪਟਿਆਲਾ ਆਪਣੇ ਅਫਸਰਾਂ ਨੂੰ ਕਹਿ ਰਿਹਾ ਹੈ। ਦੇਖੋ, ਐਡੀ ਵੱਡੀ ਧਾਂਦਲੀ ਹੋਈ ਹੈ, ਜਿਹੜੇ ਸੂਬੇ ਵਿੱਚ ਅਫਸਰ ਹੀ ਲੱਗ ਜਾਣ ਡੈਮੋਕ੍ਰੇਸੀ ਨੂੰ ਖਤਮ ਕਰਨ ਵਾਸਤੇ, ਉਹਦਾ ਡੈਮੋਕ੍ਰੇਸੀ ਦਾ ਕੀ ਰਹੂਗਾ? ਆ ਝਾੜੂ ਵਾਲਿਆਂ ਨੂੰ ਪਤਾ ਹੈ ਕਿ ਹੁਣ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣੀ ਹੈ, ਹੁਣ police ਨੂੰ ਵਰਤ ਰਹੇ, ਆਪਣੇ ਅਫਸਰਾਂ ਨੂੰ ਵਰਤਦੇ ਆ। ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਡੀਜੀਪੀ ਸਾਹਿਬ ਤੇ ਖਾਸ ਕਰਕੇ ਸਾਰੇ ਐਸਐਸਪੀ ਨੂੰ, ਆ ਇੱਕ ਡੈਮੋਕ੍ਰੇਸੀ ਦਾ ਘਾਣ ਹੈ, ਇੱਕ ਬਹੁਤ ਵੱਡਾ ਗੁਨਾਹ ਹੈ ਜਿਹੜਾ ਤੁਹਾਡੀ police ਨੇ ਤੇ ਖਾਸ ਕਰਕੇ ਐਸਐਸਪੀ ਪਟਿਆਲਾ ਨੇ ਜਿਹੜਾ ਕੀਤਾ, ਇਹਦੇ ਤੇ ਪਰਚਾ ਹੋਣਾ ਚਾਹੀਦਾ ਹੈ।
ਅਸੀਂ akali dal ਐਪਲੀਕੇਸ਼ਨ ਦਊਗਾ ਕਿ ਐਸਐਸਪੀ ਤੇ ਤੇ ਉਹਦੇ ਨਾਲ ਜਿਹੜੇ ਜਿਹੜੇ ਸਾਥ ਦਿੱਤਾ ਹੈ, ਉਹਨਾਂ ਤੇ ਡੈਮੋਕ੍ਰੇਸੀ ਨੂੰ ਖਤਮ ਕਰਨ ਤੇ ਪਰਚਾ ਦਿੱਤਾ ਜਾਏ। ਅਖੀਰਲੇ ਦਮ ਤੱਕ ਅਸੀਂ ਲੜਾਂਗੇ। ਜੇ ਮੈਨੂੰ ਪਤਾ ਹੈ ਕਿ ਇਹਨਾਂ ਨੇ ਐਸਐਸਪੀ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈ, ਪਰ ਕਿੰਨੀ ਕੁ ਦੇਰ ਬਚਾ ਲੈਣਗੇ? ਹੁਣ ਤਾਂ ਅਖੀਰਲਾ ਸਾਹ ਰਹਿ ਗਿਆ ਸਰਕਾਰ ਦਾ। ਆਹ ਜਿਹੜਾ ਕੇਸ ਹੈ, ਜਿਸ ਤਰੀਕੇ ਨਾਲ ਐਸਐਸਪੀ ਨੇ ਆ ਸਾਰਾ ਕੁਝ ਕੀਤਾ, ਇਹਦੀ ਹਰ ਅਖੀਰ ਤੱਕ ਜਾ ਕੇ ਅਸੀਂ ਭਾਵੇਂ ਕੋਰਟ ਜਾਣਾ ਪਏ, ਭਾਵੇਂ ਕਿਤੇ ਵੀ ਜਾਣਾ ਪਏ, ਅਸੀਂ ਇਹਦੀ ਜਾਂਚ ਕਰਾ ਕੇ ਐਸਐਸਪੀ ਨੂੰ ਪਰਚਾ ਕਰਾ ਕੇ ਇਹਨੂੰ ਜੇਲ੍ਹ 'ਚ ਭੇਜਾਂਗੇ, ਕਿਉਂਕਿ ਜੋ ਇਹਨੇ ਕੰਮ ਕੀਤਾ ਹੈ ਇਹ ਤੋਂ ਮਾੜਾ ਕੋਈ ਕਰ ਨਹੀਂ ਸਕਦਾ। ਇਹਨੇ ਆਪਣੀ ਜਿਹੜੀ ਜਦੋਂ police ਭਰਤੀ ਹੁੰਦਾ, ips ਬਣਦੇ ਆ, ਉਦੋਂ ਇੱਕ ਸਹੁੰ ਚੁੱਕੀ ਜਾਂਦੀ ਹੈ ਕਿ ਅਸੀਂ ਕਨਸਟੀਟਿਊਸ਼ਨ ਨੂੰ ਬਚਾਉਣ ਵਾਸਤੇ ਅਸੀਂ ਅੱਜ ਜ਼ਿੰਮੇਵਾਰੀ ਲੈ ਰਹੇ ਹਾਂ, ਪਰ ਐਸਐਸਪੀ ਆਪ ਹੀ ਕਨਸਟੀਟਿਊਸ਼ਨ ਤੋੜਨ ਲੱਗਿਆ ਹੈ। ਇਹ ਤੋਂ ਵੱਡਾ ਪਾਪ ਕੋਈ ਕਰ ਨਹੀਂ ਸਕਦਾ। ਤੋ ਐਸਐਸਪੀ ਸਾਹਿਬ ਤੇ ਮੈਂ ਡੀਜੀਪੀ ਨੂੰ ਬੇਨਤੀ ਕਰਾਂਗਾ, ਹੁਣ ਇਹਨੂੰ ਬਚਾਉਣ ਦੀ ਕੋਸ਼ਿਸ਼ ਨਾ ਕਰੋ। ਜੇ ਤੁਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਜਿਨ੍ਹਾਂ ਨੇ ਵੀ ਕੀਤੀ, ਇਹਦਾ ਮਤਲਬ ਉਸ ਕ੍ਰਾਈਮ ਦੇ ਭਾਗੀਦਾਰ ਤੁਸੀਂ ਹੋਵੋਗੇ।
ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੇ ਚੈਲੰਜ ਕੀਤਾ ਤਾਂ ਦੂਜੇ ਪਾਸੇ ਉਹਨਾਂ ਦੀ ਸੰਸਦ ਪਤਨੀ harsimrat kaur badal ਇਹ ਮੁੱਦਾ ਦੇਸ਼ ਦੇ ਚੋਣ ਕਮਿਸ਼ਨ ਕੋਲ ਲੈ ਕੇ ਪਹੁੰਚ ਗਏ। ਇਸ ਤਰ੍ਹਾਂ ਐਸਐਸਪੀ varun sharma ਅਤੇ police ਵਿਭਾਗ ਹੁਣ ਕਸੂਤਾ ਫਸਿਆ ਨਜ਼ਰ ਆ ਰਿਹਾ ਹੈ, ਕਿਉਂਕਿ ਹਾਈ ਕੋਰਟ ਵਿੱਚ ਪਹਿਲਾਂ ਹੀ ਇਸ ਮਾਮਲੇ ਵਿੱਚ ਪਟੀਸ਼ਨ ਦਾਇਰ ਕੀਤੀ ਜਾ ਚੁੱਕੀ ਹੈ।
ਪਿਛਲੇ ਦਿਨਾਂ 'ਚ ਜਿਹੜੀ ਵੀਡੀਓਜ਼ viral ਹੋਈਆਂ ਨੇ ਨੋਮੀਨੇਸ਼ਨ ਪੇਪਰਸ ਨੂੰ ਲੈ ਕੇ, ਜਿਹੜੀ ਆਡੀਓ viral ਹੋਈ ਹੈ, ਪੰਜਾਬ ਦੇ police ਆਫੀਸਰ ਨੂੰ, ਸਾਰੇ ਜ਼ਿਲ੍ਹੇ ਦੀ police ਨੂੰ ਹਦਾਇਤਾਂ ਦਿੰਦੇ ਹੋਏ ਕਿ ਕਿਵੇਂ mla ਸਾਹਿਬ ਦੇ ਨਾਲ ਤਾਲਮੇਲ ਰੱਖਣਾ ਹੈਗਾ ਤੇ ਜਿਵੇਂ mla ਸਾਹਿਬ ਕਰਦੇ ਨੇ ਉਹੀ ਕਰਨਾ ਹੈਗਾ। ਧੱਕਾ ਮੁੱਕੀ ਤਾਂ ਹੋਣੀ ਹੋਣੀ ਹੈ, ਲੇਕਿਨ ਉਹ ਧੱਕਾ ਮੁੱਕੀ ਵਿਰੋਧੀਆਂ ਦੇ ਕੈਂਡੀਡੇਟਸ ਦੇ ਘਰਾਂ 'ਚ ਹੋਏ ਜਾਂ ਪਿੰਡਾਂ 'ਚ ਹੋਏ ਜਾਂ ਸੜਕਾਂ 'ਚ ਹੋਏ, ਜਿੱਥੇ ਨੋਮੀਨੇਸ਼ਨ ਫਾਈਲ ਕਰਨੇ ਉੱਥੇ ਨਾ ਹੋਣ ਤੇ ਧਿਆਨ police ਰੱਖੇ ਕਿ ਯੂਨੀਫਾਰਮ ਨਾ ਪਾਇਆ ਹੋਏ। ਮਤਲਬ ਇਸ ਤਰੀਕੇ ਦੇ ਨਾਲ ਸੰਵਿਧਾਨ ਜਿਹੜਾ ਹਰੇਕ ਨੂੰ ਬਰਾਬਰ ਦਾ ਇੱਕ ਰਾਈਟ ਦਿੰਦਾ ਹੈਗਾ ਕਿ ਤੁਸੀਂ election ਲਈ ਜੋ ਮਰਜ਼ੀ ਖੜਾ ਹੋ ਸਕਦਾ ਹੈ ਤੇ ਜੋ ਮਰਜ਼ੀ ਜਿੱਥੇ ਮਰਜ਼ੀ ਵੋਟ ਪਾ ਸਕਦਾ ਹੈ, ਤੇ ਖੜੇ ਹੋਣ ਨੂੰ ਹੀ ਨਹੀਂ ਜੇ ਤੁਹਾਨੂੰ ਮੌਕਾ ਮਿਲ ਰਿਹਾ ਤੇ ਫਿਰ ਵੋਟ ਪਾਉਣ ਦਾ ਤਾਂ ਮਤਲਬ ਹੀ ਨਹੀਂ, ਕਿਉਂਕਿ ਜਦ ਬੰਦਾ ਖੜਾ ਹੀ ਨਹੀਂ ਹੋ ਤਾਂ ਵੋਟ ਆਪਾਂ ਕਿਹਨੂੰ ਪਾਵਾਂਗੇ ਜਦ ਸਾਡੀ ਪਾਰਟੀ ਉੱਥੇ ਖੜੀ ਨਹੀਂ ਹੈ। ਤੋ ਇਸ ਤਰੀਕੇ ਦੇ ਨਾਲ ਜਿਹੜੀ ਸੰਵਿਧਾਨ ਦੇ ਰਾਈਟਸ ਨੂੰ, ਲੋਕਾਂ ਦੀ ਰਾਈਟਸ ਨੂੰ ਕੁਚਲਿਆ ਜਾ ਰਿਹਾ ਹੈ, ਧੱਜੀਆਂ ਉਡਾਈਆਂ ਜਾ ਰਹੀਆਂ, ਇਹ ਅਸੀਂ ਇਹਨਾਂ ਦੇ ਨੋਟਿਸ 'ਚ ਲੈ ਕੇ ਆਏ ਹਾਂ। ਇਹ ਵੀ ਹੋਮ ਮਿਨਿਸਟਰੀ ਨੂੰ ਵੀ ਚਿੱਠੀ ਲਿਖੀ ਹੈਗੀ ਕਿ ਜਿਹੜੀ ਉਹ ਆਡੀਓ viral ਹੋਈ ਹੈ ਉਹਦੀ ਪੂਰੀ ਫੋਰੈਂਸਿਕ ਜਾਂਚ ਕਰਾਈ ਜਾਏ ਤੇ ਜੇ ਉਹ ਸਹੀ ਪਾਈ ਗਈ ਹੈ ਤਾਂ ਫਿਰ ਉਹ ਸਾਰੇ ਅਫਸਰ, ਡੀਐਸਪੀ, ਐਸਐਚਓ ਲੈ ਕੇ ਐਸਐਸਪੀ ਤੋਂ ਲੈ ਕੇ ਐਸਪੀ ਨੂੰ, ਸਾਰਿਆਂ ਦੇ ਖਿਲਾਫ ਇਹਨਾਂ ਨੂੰ ਡਿਸਮਿਸ ਕੀਤਾ ਜਾਏ।
ਤੇ election ਕਮਿਸ਼ਨ ਤੋਂ ਅਸੀਂ ਇਹ ਵੀ ਮੰਗ ਕੀਤੀ ਹੈ ਕਿ ਜਦੋਂ ਸਹੀ ਪਾਈ ਜਾਊਗੀ ਤੇ ਜਿਹੜਾ manish sisodia ਸ਼ਰੇਆਮ ਪਬਲਿਕਲੀ ਕਹਿੰਦਾ ਹੈ ਸਾਮ ਦਾਮ ਦੰਡ ਭੇਦ ਝੂਠ ਸੱਚ, ਇੱਕ ਇਸ਼ਾਰਾ ਕਰਦਾ ਹੈ ਪ੍ਰਸ਼ਾਸਨ ਨੂੰ, ਫਿਰ ਇਹੋ ਜਿਹੀ ਪਾਰਟੀਆਂ ਨੂੰ ਤੁਸੀਂ ਡੀਲਿਸਟ ਕਰੋ, ਡੀਬਾਰ ਕਰੋ ਕਿ ਇਹ election ਨਹੀਂ ਲੜ ਸਕਦੀਆਂ।
ਇਸ ਮੁੱਦੇ ਉੱਤੇ ਕਾਂਗਰਸ ਵੀ ਇੱਕ ਤਰ੍ਹਾਂ ਨਾਲ ਹਮਾਇਤ ਵਿੱਚ ਆ ਗਈ ਹੈ। shiromani akali dal ਅਤੇ ਪੰਜਾਬ ਕਾਂਗਰਸ ਦੋਹਾਂ ਦੇ ਫੇਸਬੁੱਕ ਪੇਜਾਂ ਉੱਤੇ ਇੱਕ ਰਲਦਾ ਮਿਲਦਾ ਪੋਸਟਰ ਦੇਖਣ ਨੂੰ ਮਿਲਿਆ। ਇਸ ਵਿੱਚ ਸੱਤਾਧਾਰੀ ਧਿਰ ਦੇ ਇੱਕ ਵਿਧਾਇਕ ਨੂੰ ਟਰਾਲੀ ਚੋਰ ਤੋਂ ਲੈ ਕੇ ਵੋਟ ਚੋਰ ਅਤੇ ਆਡੀਓ ਨੂੰ AI ਵਾਲੀ ਦੱਸਣ ਦੀ ਗੱਲ ਕੀਤੀ ਗਈ ਹੈ। ਦੇਖੋ ਰਾਜਾ ਵੜਿੰਗ ਇਸ ਮੁੱਦੇ ਉੱਤੇ ਕੀ ਬੋਲੇ।
ਜਿਹੜੀ ਆਡੀਓ ਕਲਿੱਪਿੰਗ ਆਈ ਐਸਐਸਪੀ ਵਰੁਣ ਦੀ ਪਟਿਆਲਾ, ਉਹਦੀ ਜਾਂਚ ਤਾਂ ਹੋਣੀ ਚਾਹੀਦੀ ਹੈ। ਮੈਨੂੰ ਇਹਦਾ ਨਹੀਂ ਪਤਾ, ਉਹ ਜਾਂਚ ਤੋਂ ਬਾਅਦ ਪਤਾ ਲੱਗ ਜਾਏਗਾ, ਲੇਕਿਨ ਜਾਂਚ ਵੀ ਤਾਂ ਇਹਨਾਂ ਨੇ ਕਰਾਉਣੀ ਹੈ। ਕਹਿਣਗੇ ਉਹ ਆਡੀਓ ਕਲਿੱਪਿੰਗ ਠੀਕ ਨਹੀਂ ਸੀ, ਲੇਕਿਨ ਆਡੀਓ ਕਲਿੱਪ ਕਿਸੇ ਅਫਸਰ ਦੀ ਆਈ ਜਾਂ ਨਹੀਂ ਆਈ, ਪੰਜਾਬ ਦਾ ਹਰ ਐਸਐਸਪੀ, ਪੰਜਾਬ ਦਾ ਸਬ ਡਿਵੀਜ਼ਨ ਦਾ ਹਰ ਡੀਐਸਪੀ, ਪੰਜਾਬ ਦਾ ਐਸਐਚਓਸ ਤੇ ਜਿਹੜੇ ਚੌਂਕੀ ਇੰਚਾਰਜ ਹੈ, ਇਸ ਗੱਲ ਤੇ ਤਤਪਰ ਰਹੇ ਕਿ ਕਿਸ ਤਰ੍ਹਾਂ aam aadmi party ਦੇ ਕਰਿੰਦੇ ਬਣ ਕੇ, ਲਾਇਲ ਕਰਿੰਦੇ ਬਣ ਕੇ ਅਸੀਂ ਪੰਜਾਬ ਦੀਆਂ ਚੋਣਾਂ ਜਿਤਾਉਣੀਆਂ। ਮੈਂ ਤਰਨਤਾਰਨ ਬਾਈ election 'ਚ ਵੀ ਕਿਹਾ ਸੀ, 240 ਅਫੀਸਰ ਜਿਹੜੇ ਇੰਟੈਲੀਜੈਂਸ ਦੇ ਸਨ, ਉਹਨਾਂ ਨੂੰ ਇੱਕ ਇੱਕ ਨੂੰ ਬੂਥ ਤੇ ਲਾ ਦਿੱਤਾ ਗਿਆ ਸੀ, ਜਿਹੜੇ ਮੁਕਤਸਰ ਗਿੱਦੜਬਾਹਾ ਡਿਊਟੀ ਦੇ ਰਹੇ ਸਨ। ਮੇਰੇ ਕੋਲ ਪ੍ਰੂਫ ਹੈ, ਉਹ ਬੂਥਾਂ ਤੇ ਡਿਊਟੀ ਦੇ ਰਹੇ ਸਨ। ਯਾਨੀ ਕਿ ਪੰਜਾਬ ਦੀ police ਇੱਕ ਚੌਕੀਦਾਰ ਦੇ ਰੂਪ ਦੇ ਵਿੱਚ aam aadmi party ਲਈ ਹਰ ਉਹ ਮਾੜਾ ਕਰਮ ਕਰ ਰਹੀ ਹੈ ਜਿਹਨੇ ਅੱਜ ਪੰਜਾਬ ਦੇ ਹਾਲਾਤ ਬਣਾ ਦਿੱਤੇ ਨੇ।
ਜਦੋਂ ਕਾਗਜ਼ ਖੋਹਣ ਅਤੇ ਧੱਕੇਸ਼ਾਹੀ ਵਿੱਚ ਪੱਗਾਂ ਲਹੀਆਂ ਤਾਂ ਸੱਤਾਧਾਰੀ ਵਿਧਾਇਕ gurdeep ਸਿੰਘ randhawa ਨੇ ਆਹ ਬਿਆਨ ਦਾਗਿਆ ਅਤੇ ਜਿਸ ਦਾ ਜਵਾਬ ਅੱਜ shiromani ਕਮੇਟੀ ਦੇ ਸਾਬਕਾ ਜਨਰਲ ਸਕੱਤਰ ਗੁਰਚਰਨ ਸਿੰਘ ਗਰੇਵਾਲ ਨੇ ਇਉਂ ਦਿੱਤਾ।
ਪੱਗਾਂ ਤਾਂ ਤੁਸੀਂ ਲੱਗ ਗਏ, ਤੁਹਾਨੂੰ ਦਿਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਭਾਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਮੌਜੂਦਾ ਸਰਕਾਰ ਤੇ ਸਰਕਾਰ ਨਾਲ ਸੰਬੰਧਿਤ ਲੋਕਾਂ ਵੱਲੋਂ ਜਿਹੜੀਆਂ ਸਿੱਖੀ, ਸਿੱਖੀ ਮਰਯਾਦਾ, ਸਿੱਖੀ ਪਰੰਪਰਾਵਾਂ ਦਾ ਮਜ਼ਾਕ ਉੜਦਾ ਦਿਖਾਈ ਦਿੱਤਾ, ਜਿਹੜਾ ਕਿ ਸ਼ਤਾਬਦੀ ਜਿਹੜੀ ਹੈ ਉਸ ਦੇ ਵਿੱਚ ਹੁਣ ਕੱਲ ਇੱਕ ਨਵੀਂ ਜਿਹੜੀ ਖਬਰ ਦੇਖਣ ਵਿੱਚ ਆਈ ਆ, ਬੜਾ ਅਫਸੋਸ ਹੋਇਆ। ਇੱਕ mla ਜਿਹਨੂੰ ਬੜੇ ਸਾਰੇ ਲੋਕ ਇੱਕ ਬਹੁਮਤ ਦਿੰਦੇ ਆ ਤੇ ਉਹਨੂੰ ਚੁਣ ਕੇ ਭੇਜਦੇ ਆ ਤੇ ਉਹ ਤੋਂ ਆਸ ਕਰਦੇ ਆ ਕਿ ਇਹ ਸਾਡੇ ਸੰਵਿਧਾਨ ਦੀ ਵੀ ਰਾਖੀ ਕਰੇਗਾ, ਸਾਡੇ ਧਰਮ ਦੀ ਰਾਖੀ ਕਰੇਗਾ, ਸਾਡੇ ਸਾਰਿਆਂ ਦੇ ਹੱਕਾਂ ਦੀ ਗੱਲ ਕਰੇਗਾ। ਸੋ ਹੈਰਾਨੀ ਇਸ ਗੱਲ ਦੀ ਕਿ dera baba nanak ਤੋਂ ਇੱਕ ਆਮ ਆਦਮੀ ਦਾ mla randhawa, ਜਿਹੜਾ ਗੱਲਬਾਤ ਤੋਂ ਇਦਾਂ ਲੱਗ ਰਿਹਾ ਕਿ ਉਹ ਹੁਣ ਬਹੁਤ ਵੱਡਾ ਇੱਕ ਜਿਹੜਾ ਮਹਾਨ ਵਿਅਕਤੀ ਬਣ ਗਿਆ, ਜਿਹੜਾ ਕਿ ਦਸਤਾਰ ਦੇ ਨਾਲ ਏਡਾ ਵੱਡਾ ਕੋਝਾ ਮਜ਼ਾਕ ਕਰ ਰਿਹਾ ਕਿ ਦਸਤਾਰਾਂ ਲਹਿ ਗਈਆਂ, ਇਹਦੇ 'ਚ ਕੀ ਹੋ ਗਿਆ? ਕਹਿੰਦਾ ਮੇਖਾਂ ਕਿੱਲ ਲੱਗੇ ਹੁੰਦੇ ਦਸਤਾਰ ਨਾਲ। ਬੜੀ ਹੈਰਾਨੀ ਦੀ ਗੱਲ ਆ। ਇਹ mla ਸਾਹਿਬ, ਇਸ ਦਸਤਾਰ ਦੀ ਜਿਹੜੀ ਬਖਸ਼ਿਸ਼ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਗੱਲ ਨੂੰ ਕਹਿ ਕੇ ਦਿੱਤੀ ਸੀ ਕਿ ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਤੁਸੀਂ ਵੀ ਇਸ ਗੱਲ ਦਾ ਮਾਣ ਕਰਦੇ ਹੋ, ਪਰ ਮਾਣ ਕਰਨਾ ਛੱਡ ਦਿਓ, ਕਿਉਂਕਿ ਤੁਹਾਡੇ ਵੀ ਜਿਹੜੀ ਦਸਤਾਰ ਆ ਉਹਦੇ 'ਚ ਕਿਹੜਾ ਕਿੱਲ ਮੇਖਾਂ ਲੱਗੀਆਂ। ਸੋ ਇਸ ਕਰਕੇ ਜੋ ਤੁਸੀਂ ਕੱਲ ਗੁਲ ਖਿਲਾਏ ਨੇ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇੱਕ ਮਾੜਾ ਕਾਰਾ ਵਾ ਤੇ ਖਾਸ ਤੌਰ ਤੇ ਤਾਂ bhagwant mann ਦੇ ਉਸ ਵਾਅਦਿਆਂ ਦੀ ਵਾਅਦਾ ਖਿਲਾਫੀ ਆ। ਤੇ ਪਰ ਦੂਜੇ ਪਾਸੇ ਤੁਹਾਡੇ ਆਕਾ ਜਿਹੜੇ ਆ ਸਿਸੋਦੀਆ ਦੇ ਕਹਿਣ ਤੇ ਕਿ ਆ ਦਾਮ ਦਾਮ ਛੰਡ ਭੇਦ ਜਿਹੜਾ ਉਹ ਨੀਤੀ ਬਣਾਈ ਆ, ਉਹਦੇ ਤਹਿਤ ਤੁਸੀਂ ਦਸਤਾਰਾਂ ਲਾਹੀਆਂ। ਭਾਵੇਂ ਕਿ ਇਹ ਗੱਲ ਦਾ ਖਿਆਲ ਰੱਖਿਓ ਕਿ ਸਮਾਂ ਪਲਟਦਿਆਂ ਪਤਾ ਨਹੀਂ ਲੱਗਦਾ ਕਿ ਕਦੋਂ ਇਸ ਗੱਲ ਦਾ ਜਵਾਬ ਦੇਣਾ ਪੈ ਜੇ।